ਨਵੀਂ ਜਿਹੜੀ ਕਮੇਟੀ ਹੈ, ਉਹਦੇ ਵਿੱਚ ਅਮਰਜੀਤ ਸਿੰਘ ਬਿੱਲੂ ਨੂੰ, ਝੱਜ ਸਾਹਿਬ ਨੂੰ ਉਹਨਾਂ ਨੇ ਪ੍ਰਧਾਨ ਚੁਣਿਆ, ਮਨਜੀਤ ਸਿੰਘ ਨੂੰ ਖਜ਼ਾਨਚੀ ਚੁਣਿਆ, ਮਨਦੀਪ ਸਿੰਘ ਪੁੱਤਰ ਹਾਕਮ ਸਿੰਘ ਨੂੰ ਸਕੱਤਰ ਚੁਣਿਆ, ਬੀਬੀ ਪਰਮਜੀਤ ਕੌਰ ਪ੍ਰਿੰਸੀਪਲ ਜੀ ਨੂੰ ਮੀਤ ਪ੍ਰਧਾਨ ਚੁਣਿਆ। ਜੇਕਰ ਸੰਗਤ ਨੂੰ ਇਤਰਾਜ਼ ਆ ਜਾਂ ਸੰਗਤ ਨੂੰ ਚੰਗਾ ਨਹੀਂ ਲੱਗਦਾ, ਤਾਂ ਸੰਗਤ ਇਹਨਾਂ ਨੂੰ ਰੱਦ ਕਰ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਜਨਮ ਦਿਹਾੜੇ ਦੀਆਂ, ਵਿਸਾਖੀ ਦੀਆਂ ਲੱਖ ਲੱਖ ਮੁ- ਮੁਬਾਰਕਾਂ ਸੰਗਤਾਂ ਨੂੰ, ਸਾਰੀਆਂ ਦੇਸ਼ ਵਿਦੇਸ਼ ਦੀਆਂ ਨੂੰ। ਤੇ ਇਸ ਮੌਕੇ ਦੋਨਾਂ ਗੁਰਦੁਆਰਿਆਂ ਸਾਹਿਬ 'ਚ ਵਿਸਾਖੀ ਮਨਾਈ ਗਈ ਆ। ਬਹੁਤ ਵਧੀਆ ਧੂਮ-ਧਾਮ ਨਾਲ ਮਨਾਈ ਜਾਂਦੀ ਆ ਹਰੇਕ ਸਾਲ ਦੀ ਤਰ੍ਹਾਂ, ਤੇ ਕਮੇਟੀ ਚੁਣੀ ਜਾਂਦੀ ਆ। ਐਤਕੀ ਕਮੇਟੀ ਚੁਣੀ ਗਈ ਆ ਸੰਗਤ ਦੇ ਸਹਿਯੋਗ ਨਾਲ, ਤੇ ਜਿਹਦੇ ਵਿੱਚ ਪ੍ਰਧਾਨ ਅਮਰਜੀਤ ਸਿੰਘ ਆ, ਖਜ਼ਾਨਚੀ ਮਨਜੀਤ ਸਿੰਘ ਆ ਤੇ ਸਹਾਇਕ ਸੈਕਟਰੀ ਮਨਦੀਪ ਸਿੰਘ ਆ। ਤੇ ਬੀਬੀਆਂ ਵੀ ਵਿੱਚ ਪਾਈਆਂ ਨੇ। ਪਹਿਲੀ ਗੇਰ ਕਮੇਟੀ ਦੇ ਵਿੱਚ ਬੀਬੀਆਂ ਦੋ ਪਾਈਆਂ ਨੇ, ਤੇ ਬਾਕੀ ਨ- ਜਿੰਨਾ ਚਿਰ ਨਗਰ ਦਾ ਸਹਿਯੋਗ, ਉਨਾ ਚਿਰ ਕਮੇਟੀ ਕੰਮ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਵਾਸੀਆਂ ਅਤੇ ਸੰਗਤਾਂ, ਸਿੱਖ ਸੰਗਤਾਂ ਨੂੰ ਵਿਸਾਖੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਦਾਸ ਗੁਰਦੁਆਰਾ ਸਾਹਿਬ ਵਿਖੇ ਸੰਗਤ ਵੱਲੋਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਚੁਣਿਆ ਗਿਆ, ਸੋ ਮੈਂ ਆਪਣੀ ਤਨ ਮਨ ਧਨ ਨਾਲ ਵੱਧ ਤੋਂ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਮੂਹ ਨਗਰ ਨਿਵਾਸੀਆਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਮੂਹ ਸਿੱਖ ਜਗਤ ਨੂੰ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅੱਜ ਖਾਲਸਾ ਪੰਥ ਦੀ ਸਾਜਨਾ ਦਿਵਸ ਦੀਆਂ ਸਮੂਹ ਸਿੱਖ ਜਗਤ ਨੂੰ ਬਹੁਤ ਬਹੁਤ ਵਧਾਈਆਂ। ਅੱਜ ਨਗਰ ਜਰਗ ਦੇ ਵਿੱਚ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਹਰ ਇੱਕ ਸਾਲ ਜਿਸ ਤਰ੍ਹਾਂ ਕਿ ਕਮੇਟੀ ਦੀ ਚੋਣ ਕੀਤੀ ਜਾਂਦੀ ਹੈ, ਅੱਜ ਵੀ ਪਿਛਲੀ ਕਮੇਟੀ ਬਦਲ ਕੇ ਨਵੀਂ ਕਮੇਟੀ ਹੋਂਦ ਵਿੱਚ ਆਈ ਆ। ਉਸ ਕਮੇਟੀ ਦੇ ਵਿੱਚ ਮੈਨੂੰ ਇੱਕ ਨਿਮਾਣੀ ਜਿਹੀ ਹਸਤੀ ਨੂੰ ਸੇਵਾ ਕਰਨ ਦੇ ਲਈ ਮੌਕਾ ਦਿੱਤਾ ਗਿਆ। ਮੈਂ ਸਮੂਹ ਨਗਰ ਨਿਵਾਸੀਆਂ ਦੀ ਇਸ ਗੱਲ ਤੋਂ ਬਹੁਤ ਧੰਨਵਾਦ ਕਰਦੀ ਹਾਂ। ਮੈਨੂੰ ਬਤੌਰ ਮੀਤ ਪ੍ਰਧਾਨ ਦੇ ਕਮੇਟੀ ਦੇ ਵਿੱਚ ਸੇਵਾ ਕਰਨ ਦੇ ਲਈ ਇਸ ਸੇਵਾ ਦਾ ਮੌਕਾ ਦਿੱਤਾ ਗਿਆ। ਅਤੇ ਇੱਕ ਗੱਲ ਦੀ ਖੁਸ਼ੀ ਇਹ ਵੀ ਹੈ ਕਿ ਇਹ ਪਹਿਲੀ ਵਾਰੀ ਹੋਇਆ ਕਿ ਨਗਰ jarg ਦੇ ਵਿੱਚ ਬੀਬੀਆਂ ਨੂੰ ਇਸ ਮਹਾਨ ਸੇਵਾ ਦੇ ਲਈ ਸੰਗਤ ਦੇ ਵੱਲੋਂ ਇਸ ਮੌਕਾ ਦਿੱਤਾ ਗਿਆ ਅਤੇ ਮੈਂ ਆਪਣੇ ਵੱਲੋਂ ਅਤੇ ਸਮੂਹ ਬੀਬੀਆਂ ਦੀ ਸੰਗਤ ਦੇ ਵੱਲੋਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਅਸੀਂ ਤਨੋਂ ਮਨੋਂ ਅਤੇ ਧਨੋਂ ਜਿੰਨਾ ਵੀ ਵਾਹਿਗੁਰੂ ਨੇ ਕਿਰਪਾ ਕੀਤੀ, ਅਸੀਂ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ, ਸਿੱਖ ਇਤਿਹਾਸ ਦੇ ਪ੍ਰਚਾਰ ਲਈ, ਸਿੱਖੀ ਦੇ ਨਾਲ ਜੋੜਨ ਦੇ ਲਈ ਜਿੰਨਾ ਵੀ ਹੋ ਸਕੇਗਾ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਅਤੇ ਮੈਂ ਇਹ ਵੀ ਦੱਸਣਾ, ਜ਼ਿਕਰ ਕਰਨਾ ਜ਼ਰੂਰ ਚਾਹਾਂਗੀ ਕਿ ਪਿਛਲੇ ਲਗਭਗ ਤੇਰ੍ਹਾਂ ਸਾਲਾਂ ਤੋਂ ਨਗਰ jarg ਦੇ ਵਿੱਚ ਬੀਬੀਆਂ ਦੀ ਸੁਸਾਇਟੀ ਕਹਿ ਲਓ, ਸੇਵਾ ਸੰਸਥਾ ਕਹਿ ਲਓ, ਬਿਨਾਂ ਕਿਸੇ ਅਹੁਦਿਆਂ ਤੋਂ ਜੁੜੀ ਹੋਈ ਆ, ਜੋ ਕਿ ਸੁਖਮਨੀ ਸਾਹਿਬ ਤੋਂ ਸ਼ੁਰੂ ਕੀਤੀ ਗਈ ਸੀ। ਪਰ ਪਿਛਲੇ ਲਗਭਗ ਦਸਾਂ ਸਾਲਾਂ ਤੋਂ ਸਹਿਜ ਪਾਠ ਦੀ ਸੇਵਾ ਬੀਬੀਆਂ ਵੱਲੋਂ ਲਗਾਤਾਰ ਚੱਲ ਰਹੀ ਆ, ਜਿਸ ਦੇ ਵਿੱਚ ਹੁਣ ਵੀ ਇਸ ਸਮੇਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਦੇ ਸੰਬੰਧ ਦੇ ਵਿੱਚ ਬੀਬੀਆਂ ਵੱਲੋਂ, ਜਿਸ ਦੇ ਵਿੱਚ ਲਗਭਗ ਤੀਹ ਤੋਂ ਪੈਂਤੀ ਦੇ ਵਿਚਕਾਰ ਜਿਹੜੇ ਮੈਂਬਰ ਨੇ ਜੁੜੇ ਹੋਏ ਨੇ, ਸਹਿਜ ਪਾਠ ਕਰ ਰਹੇ ਨੇ। ਅਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੀ ਹਾਂ ਕਿ ਅੱਗੇ ਲਈ ਵੀ ਪਰਮਾਤਮਾ ਬੀਬੀਆਂ ਨੂੰ ਵੱਧ ਤੋਂ ਵੱਧ ਸਿੱਖੀ ਦੇ ਵਿੱਚ ਆਉਣ ਦਾ, ਸਿੱਖੀ ਦੇ ਵਿੱਚ ਬੱਚਿਆਂ ਨੂੰ ਜੋੜਨ ਦਾ ਔਰ ਸਿੱਖੀ ਦੇ ਪ੍ਰਸਾਰ ਦੇ ਲਈ ਮਿਹਰ ਭਰਿਆ ਹੱਥ ਸਿਰ ਤੇ ਰੱਖੇ, ਕਿਉਂਕਿ ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਘਰ ਦੇ ਵਿੱਚ ਨਾਰੀ ਨੂੰ ਸੋਝੀ ਆ ਗਈ ਤਾਂ ਉਸ ਦੇ ਨਾਲ ਪਰਿਵਾਰ ਨੂੰ ਵੀ ਇਸ ਚੀਜ਼ ਦੀ ਸਿੱਖ ਇਤਿਹਾਸ ਸੰਬੰਧੀ, ਸਿੱਖੀ ਦੇ ਸੰਬੰਧੀ ਸੋਝੀ ਆਉਣੀ ਇਹ ਕੁਦਰਤੀ ਆ। ਮੈਂ ਇੰਨਾ ਕੁ ਕਹਿੰਦੀ ਹੋਈ ਇੱਕ ਵਾਰੀ ਫਿਰ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ। ਇੱਕ ਗੱਲ ਮੈਂ ਹੋਰ ਵੀ ਸਾਂਝੀ ਕਰਨਾ ਚਾਹਾਂਗੀ ਕਿ ਮੈਂ ਇਹ ਹਮੇਸ਼ਾ ਕੋਸ਼ਿਸ਼ ਸਾਡੀ ਰਹੇਗੀ ਕਿ ਅਸੀਂ ਬੀਬੀਆਂ ਤੋਂ ਇਲਾਵਾ ਬੱਚਿਆਂ ਨੂੰ ਵੀ ਨਾਲ ਲੈ ਕੇ ਤੁਰੀਏ, ਉਹਨਾਂ ਨੂੰ ਵੀ ਸਹਿਜ ਪਾਠ, ਗੁਰਬਾਣੀ ਪੜ੍ਹਨ, ਨੈਤਿਕਤਾ ਸਿਖਾਉਣ, ਚੰਗੇ ਇੱਕ ਸਚਿਆਰ ਮਨੁੱਖ ਦੀ ਕਹਿ ਲਓ ਘਾੜਤ ਘਾੜਨ ਦੇ ਵਿੱਚ ਅਸੀਂ ਵੱਧ ਤੋਂ ਵੱਧ ਯੋਗਦਾਨ ਪਾ ਸਕੀਏ। ਇਹੀ ਮੇਰੀ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਆ ਕਿ ਸਾਡੇ 'ਤੇ ਕਿਰਪਾ ਕਰਨ। ਔਰ ਨਗਰ ਤੋਂ ਅਸੀਂ ਇੱਕ ਵਾਰੀ ਨਗਰ ਦਾ ਫਿਰ ਧੰਨਵਾਦ ਕਰਦੇ ਹਾਂ। ਔਰ ਬੀਬੀ ਇੱਕ ਹੋਰ ਸਵਰਨ ਕੌਰ ਭੈਣ ਜੀ ਨੇ, ਜਿਹੜੇ ਕਿ ਇਸ ਕਮੇਟੀ ਦੇ ਵਿੱਚ ਬਤੌਰ ਮੈਂਬਰ ਨੇ, ਉਹ ਚੁਣੇ ਗਏ ਨੇ। ਔਰ ਬਾਕੀ ਸਾਡੀ ਬੀਬੀਆਂ ਦੀ ਜੋ ਵੀ ਸੰਗਤ ਪਹਿਲਾਂ ਜੁੜੀ ਹੋਈ ਆ, ਉਹ ਸਾਰੇ ਇਸ ਗੱਲ ਤੋਂ ਬਹੁਤ ਖੁਸ਼ ਨੇ ਕਿ ਬੀਬੀਆਂ ਨੂੰ ਵੀ ਇਸ ਸ਼ੁਭ ਕਾਰਜ ਦੇ ਲਈ ਯੋਗ ਸਮਝਿਆ ਗਿਆ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।